Hello everyone, welcome to our channel. ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪ੍ਰਿੰਟਡ ਸੂਟ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਮਸ਼ੀਨ ਵਰਕ ਵੀ ਹੈ ਔਰ ਹੈਂਡ ਵਰਕ ਵੀ ਹੈ। ਔਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ, ਕਿਉਂਕਿ ਕਈ ਵਾਰ ਸਾਨੂੰ ਰਿਕੁਐਸਟ ਆਉਂਦੀ ਹੈ ਕਿ ਪ੍ਰਿੰਟਡ ਸੂਟ ਜਿਹੜੀਆਂ ਜਾਂ ਪ੍ਰਿੰਟਡ ਡਰੈਸਸ ਆ, ਉਹ ਕਿਸ ਤਰ੍ਹਾਂ ਡਿਜ਼ਾਈਨ ਕੀਤੀਆਂ ਜਾਣ। ਸੋ ਤੁਸੀਂ ਜਿਹੜੀ ਇਸ ਵੀਡੀਓ ਦੇ ਵਿੱਚ ਇੱਕ ਡਰੈਸ ਦੇਖੋਗੇ, ਉਹ ਹੈਗੀ ਆ ਪਿਓਰ ਜਾਰਜਟ ਦੇ ਵਿੱਚ ਔਰ ਬਹੁਤ ਸੋਹਣੀ ਡਿਜ਼ਾਈਨਿੰਗ ਨਾਲ ਅਸੀਂ ਉਹਨੂੰ ਰੈਡੀ ਕੀਤਾ ਹੈ। ਵਰਕ ਉਹਦਾ ਬਹੁਤ ਹੀ ਪਿਆਰਾ ਹੈ। ਸੋ ਉਹ ਵਾਲੇ ਜਿੱਦਾਂ ਪ੍ਰਿੰਟਡ ਫਰੋਕਸ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਕਸਟਮਾਈਜ਼ ਕਰਕੇ ਵੀ ਰੈਡੀ ਕਰ ਸਕਦੇ ਹਾਂ। ਕਸਟਮਾਈਜੇਸ਼ਨ ਦਾ ਮਤਲਬ ਹੈ ਕਿ ਤੁਸੀਂ ਸਾਨੂੰ ਜਿਹੜਾ ਪ੍ਰਿੰਟ ਭੇਜੋਗੇ, ਉਹ ਪ੍ਰਿੰਟ ਕਸਟਮਾਈਜ਼ ਹੋ ਜਾਏਗਾ। ਮਤਲਬ ਤੁਸੀਂ ਪ੍ਰਿੰਟ ਭੇਜੋਗੇ, ਅਸੀਂ ਉਹ ਸੇਮ ਪ੍ਰਿੰਟ ਜਿਹੜਾ ਹੈ ਉਹ ਪ੍ਰਿੰਟ ਕਰਾ ਕੇ ਡਰੈਸ ਤੁਹਾਡੀ ਫਿਰ ਰੈਡੀ ਕਰਾਂਗੇ। ਬਹੁਤ ਸੋਹਣੀਆਂ ਡਰੈਸਸ ਲੱਗਦੀਆਂ ਨੇ ਐਂਗੇਜਮੈਂਟ ਪਾਰਟੀਆਂ ਲਈ ਔਰ ਰਿਸੈਪਸ਼ਨ ਲਈ। ਇਸ ਤਰ੍ਹਾਂ ਦੀਆਂ ਆਊਟਫਿਟਸ ਬਹੁਤ ਸੋਹਣੀਆਂ ਲੱਗਦੀਆਂ ਨੇ। ਵਨ ਪੀਸ ਡਰੈਸ ਬਣਾ ਸਕਦੇ ਆ ਤੁਸੀਂ, ਲਹਿੰਗਾ ਬਣਾ ਸਕਦੇ ਹੋ। ਸੋ ਬਹੁਤ ਪਿਆਰੇ ਲੱਗਦੇ ਨੇ। ਸੋ ਤੁਸੀਂ ਵੀਡੀਓ ਜਾ ਕੇ ਜ਼ਰੂਰ ਦੇਖਿਓ। ਤੇ ਇੱਕ ਰਿਕੁਐਸਟ ਹੈ, ਪਹਿਲੀ ਵਾਰ ਦੇਖ ਰਹੇ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਸਾਰੀਆਂ ਆਊਟਫਿਟ ਜਿਹੜੀਆਂ ਨੇ ਉਹ ਕਿਸ ਤਰ੍ਹਾਂ ਦੀਆਂ ਲੱਗੀਆਂ। ਬਾਕੀ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਬਹੁਤ ਸੋਹਣੇ ਪ੍ਰਿੰਟਡ ਸੂਟ, ਉਹ ਵੀ ਬਹੁਤ ਪਿਆਰੇ ਨੇ। ਸੋ ਚਲੋ ਫਿਰ ਵੀਡੀਓ ਨੂੰ ਦੇਖਣਾ ਸਟਾਰਟ ਕਰਦੇ ਹਾਂ। ਇਹ ਵਾਲੀ ਜਿਹੜੀ ਆਊਟਫਿਟ ਹੈ, ਇਹ ਹੈ ਵਨ ਪੀਸ ਡਰੈਸ ਔਰ ਇਹਨੂੰ ਅਸੀਂ ਰੈਡੀ ਕੀਤਾ ਹੈ ਪਿਓਰ ਜਾਰਜਟ ਦੇ ਵਿੱਚ ਔਰ ਇਹਦੇ ਤੇ Embroidery ਬਹੁਤ ਹੀ ਸੋਹਣੀ ਹੈ। ਸਾਰੇ ਹੀ ਉੱਪਰ ਇੱਥੇ ਤੁਸੀਂ ਵਰਕ ਦੇਖ ਸਕਦੇ ਹੋ। ਜਿਹੜਾ ਸਾਡੇ ਇੱਥੇ ਬਹੁਤ ਵੱਡਾ ਇੱਕ ਫਲਾਵਰ ਸੀ, ਉਹ ਸਾਰੇ ਹੀ ਫਲਾਵਰ ਨੂੰ ਅਸੀਂ ਕਵਰ ਕੀਤਾ ਹੈ Embroidery ਦੇ ਨਾਲ। ਇਸੇ ਤਰ੍ਹਾਂ ਹੀ ਬਾਹਾਂ ਦੇ ਉੱਪਰ ਵਰਕ ਹੈ ਔਰ ਜਿੰਨਾ ਵਰਕ ਇਹਦੇ ਫਰੰਟ ਯੋਕ ਦੇ ਉੱਪਰ ਹੈ, ਸੇਮ ਹੀ ਵਰਕ ਜਿਹੜਾ ਹੈ ਉਹ ਅਸੀਂ ਬੈਕ ਤੇ ਵੀ ਕੀਤਾ ਹੈ। ਸੋ ਸਾਰੇ ਹੀ ਫਲਾਵਰਸ ਨੂੰ ਕਵਰ ਕੀਤਾ ਹੈ। ਇੱਥੇ ਜਿਹੜੀ ਹੈ ਇੱਕ ਅਸੀਂ ਪੱਟੀ ਜਿਹੜੀ ਜੁਆਇੰਟ ਤੇ ਆਣੀ ਸੀ, ਉਹਦੇ ਉੱਪਰ ਵੀ Embroidery ਕੀਤੀ ਹੈ ਔਰ ਫਲੇਅਰ ਤੁਸੀਂ ਦੇਖ ਸਕਦੇ ਹੋ, ਇਹਦਾ ਬਹੁਤ ਜ਼ਿਆਦਾ ਫਲੇਅਰ ਹੈ। ਇਹ ਜਿਹੜੇ ਪ੍ਰਿੰਟਸ ਹੈਗੇ ਨੇ, ਇਹ ਕਸਟਮਾਈਜ਼ ਕਰਕੇ ਅਸੀਂ ਤੁਹਾਡੀ ਚੋਇਸ ਦਾ ਕੋਈ ਵੀ ਪ੍ਰਿੰਟ ਤੁਸੀਂ ਰੈਡੀ ਕਰਾ ਸਕਦੇ ਹੋ, ਜਿਹੜੇ ਵੀ ਫੈਬਰਿਕ ਤੇ ਤੁਸੀਂ ਚਾਹੋ। ਜਿਸ ਤਰ੍ਹਾਂ ਇਹ ਅਸੀਂ ਪਿਓਰ ਜਾਰਜਟ ਤੇ ਰੈਡੀ ਕੀਤਾ ਹੈ। ਨਾਲ ਰੈਡੀ ਕੀਤਾ ਹੈ ਇਹਦੇ ਦੁਪੱਟਾ। ਦੁਪੱਟੇ ਦੇ ਫੋਰ ਸਾਈਡ Embroidery ਹੈ। ਫੋਰ ਸਾਈਡ ਦੁਪੱਟੇ ਦੀ ਜਿਹੜੀ ਫਿਨਿਸ਼ਿੰਗ ਹੈ ਉਹ ਸਾਟਨ ਦੀ ਕੀਤੀ ਹੋਈ ਹੈ। ਸੋ ਲੁੱਕ ਕਿੱਦਾਂ ਦੀ ਆ ਰਹੀ ਆਊਟਫਿਟ ਦੀ ਜ਼ਰੂਰ ਦੱਸਣਾ, ਬਹੁਤ ਪਿਆਰੀ ਆਊਟਫਿਟ ਹੈ। ਇਹ ਵਾਲਾ ਸੂਟ ਜਿਹੜਾ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਖਾਦੀ ਲਿਨਨ ਦੇ ਵਿੱਚ ਔਰ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਈਵਨ ਕਿ ਤੁਸੀਂ ਚਾਹੋ ਤਾਂ ਇਹਨੂੰ ਬਿਨਾਂ ਲਾਈਨਿੰਗ ਤੋਂ ਵੀ ਰੈਡੀ ਕਰਾ ਸਕਦੇ ਆ, ਬਟ ਅਗਰ ਫਿਟਿੰਗ ਵਾਲਾ ਸੂਟ ਹੋਏਗਾ ਤੇ ਕੱਪੜਾ ਛਿੱਜ ਸਕਦਾ ਹੈ। ਸੋ ਇਹਦੇ ਵਿੱਚ ਅਸੀਂ ਲਾਈਨਿੰਗ ਦਿੱਤੀ ਹੋਈ ਹੈ ਔਰ ਡਿਜ਼ਾਈਨਿੰਗ ਵਾਸਤੇ ਅਸੀਂ ਬਹੁਤ ਸੋਹਣਾ ਇਹਦਾ ਨੈਕ ਰੈਡੀ ਕੀਤਾ ਹੈ, ਤੁਸੀਂ ਦੇਖੋ, ਔਰ ਨੈਕ ਦੇ ਉੱਪਰ ਅਸੀਂ Lace ਦੇ ਦਿੱਤੀ ਹੈ। ਸੋ ਬਹੁਤ ਸੋਹਣੀ ਲੱਗਦੀ ਹੈ ਇਸ ਤਰ੍ਹਾਂ Lace ਲੱਗੀ ਹੋਈ। ਨਾਲ ਅਸੀਂ ਸਲੀਵਸ ਦੇ ਉੱਪਰ ਵੀ ਜੁਆਇੰਟਰ Lace ਪਾ ਕੇ ਉਹਦੇ ਨੀਚੇ ਵੀ ਸੇਮ ਹੀ Lace ਦਿੱਤੀ ਹੈ ਔਰ ਇਸੇ Lace ਨੂੰ ਅਸੀਂ ਫਰੰਟ ਬੈਕ ਜਿਹੜਾ ਘੇਰਾ ਹੈ, ਚਾਕ ਹੈ, ਉਹਨਾਂ ਦੇ ਉੱਪਰ ਵੀ ਰਾਉਂਡ ਘੁਮਾ ਦਿੱਤਾ ਹੈ। ਨਾਲ ਹੈ ਇਹਦੇ ਸਲਵਾਰ। ਪ੍ਰਿੰਟ ਬਹੁਤ ਹੀ ਸੋਹਣਾ ਹੈ। ਇਹ ਸੇਮ ਜਿਹੜਾ ਪ੍ਰਿੰਟ ਹੈ ਤੁਹਾਨੂੰ ਨਹੀਂ ਮਿਲੇਗਾ। ਸੋ ਡਿਜ਼ਾਈਨਿੰਗ ਇਸ ਤਰ੍ਹਾਂ ਦੀ ਕਰਕੇ ਅਸੀਂ ਇਸ ਤਰ੍ਹਾਂ ਦੇ ਮਿਲਦੇ ਜੁਲਦੇ ਹੋਰ ਪ੍ਰਿੰਟਸ ਜਿਹੜੇ ਨੇ ਉਹ ਉਹਨਾਂ ਦੇ ਉੱਪਰ ਸੂਟ ਰੈਡੀ ਕਰ ਸਕਦੇ ਹਾਂ। ਇਹਦੇ ਨਾਲ ਅਸੀਂ ਜਿਹੜਾ ਦੁਪੱਟਾ ਰੈਡੀ ਕੀਤਾ ਹੈ, ਉਹ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਇਹਦੇ ਵਿੱਚ ਵੀ ਅਸੀਂ ਸੇਮ Lace ਦਿੱਤੀ ਹੈ। ਸ਼ਾਇਦ ਵੀਡੀਓ 'ਚ ਤੁਹਾਨੂੰ ਨਜ਼ਰ ਆ ਜਾਏ ਕਿ ਦੁਪੱਟੇ ਦੇ ਵਿੱਚ ਬਹੁਤ ਹੀ ਸੋਹਣਾ ਸੈਲਫ ਹੈ। ਅਗਰ ਅਸੀਂ ਇਹੀ ਦੁਪੱਟਾ ਲਾਈਟ ਕਲਰ 'ਚ ਰੈਡੀ ਕਰਾਂਗੇ ਨਾ, ਤੇ ਸੈਲਫ ਜ਼ਿਆਦਾ ਵਿਜ਼ੀਬਲ ਹੋਏਗਾ ਸਕਦੇ ਹੋ। ਸੋ ਬਹੁਤ ਸੋਹਣਾ ਸੈਲਫ ਹੈ, ਦੁਪੱਟੇ ਦੀ ਲੁੱਕ ਬਹੁਤ ਸੋਹਣੀ ਹੈ। ਜਿਹਨਾਂ ਨੂੰ ਭੈਣਾਂ ਨੂੰ ਕੰਪਲੇਂਟ ਹੁੰਦੀ ਹੈ ਨਾ ਕਿ ਦੁਪੱਟੇ ਸਲਿਪਰੀ ਬਹੁਤ ਹੁੰਦੇ ਆ, ਸੋ ਹੋਣੇ ਨਹੀਂ ਚਾਹੀਦੇ, ਗੁਰਦੁਆਰਾ ਸਾਹਿਬ ਸੂਟ ਉਹਨਾਂ ਨੇ ਪਾਉਣੇ ਹੁੰਦੇ ਆ, ਇਸ ਤਰ੍ਹਾਂ ਦੇ ਦੁਪੱਟੇ ਲਓ, ਬਹੁਤ ਸੋਹਣੇ ਲੱਗਦੇ ਨੇ। ਔਰ ਕਿਸੇ ਤਰ੍ਹਾਂ ਦੀ ਵੀ Embroidery ਵੀ ਅਗਰ ਤੁਸੀਂ ਇਹਨਾਂ ਦੁਪੱਟਿਆਂ ਤੇ ਕਰਾਉਣਾ ਚਾਹੋ ਤਾਂ ਹੋ ਸਕਦੀ ਹੈ। ਸੋ ਇਹ ਵਾਲਾ ਸੂਟ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ। ਪ੍ਰਿੰਟ ਬਹੁਤ ਪਿਆਰਾ ਹੈ। ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਹੋਰ ਪ੍ਰਿੰਟਸ ਜਿਹੜੇ ਨੇ ਉਹ ਤੁਹਾਡੇ ਲਈ ਲੈ ਕੇ ਆਈਏ। ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਬਰਬਰੀ ਸਟੱਫ ਦੇ ਵਿੱਚ ਔਰ ਪ੍ਰਿੰਟ ਇਹਦਾ ਬਹੁਤ ਹੀ ਪਿਆਰਾ ਹੈ। ਬਹੁਤ ਸੋਹਣਾ ਇਹਦਾ ਸਕਾਈ ਬਲੂ ਕਲਰ ਹੈ ਔਰ ਇਹਦੇ ਵਿੱਚ ਜਿਹੜਾ ਕੰਬੀਨੇਸ਼ਨ ਕੀਤਾ ਹੈ ਉਹ ਅਸੀਂ ਰੈੱਡ ਮੈਰੂਨ ਦਾ ਦਿੱਤਾ ਹੈ ਔਰ ਗਲੇ ਤੇ ਬੜਾ ਹੀ ਪਿਆਰਾ ਜਿਹਾ ਵਰਕ ਕੀਤਾ ਹੈ। ਬਿਲਕੁਲ ਸਿੰਗਲ ਟਾਂਕੇ ਦਾ ਵਰਕ ਹੈ, ਬਹੁਤ ਬਰੀਕ ਕੰਮ ਹੈ ਔਰ ਬਹੁਤ ਸੋਹਣਾ ਲੱਗ ਰਿਹਾ ਹੈ। ਸੇਮ ਇਸੇ ਤਰ੍ਹਾਂ ਹੀ ਬਾਰਡਰ ਜਿਹੜਾ ਹੈ ਉਹ ਅਸੀਂ ਸਲੀਵਸ ਤੇ ਦੇ ਦਿੱਤਾ ਹੈ। ਥੋੜੀ ਜਗ੍ਹਾ ਛੱਡ ਕੇ ਫਿਰ ਅਸੀਂ ਬਾਰਡਰ ਦਿੱਤਾ ਹੈ ਔਰ ਉਸ ਤੋਂ ਅੱਗੇ ਅਸੀਂ ਪਾਈਪਿੰਗ ਦੇ ਦਿੱਤੀ ਹੈ। ਫਿਨਿਸ਼ਿੰਗ ਵਾਸਤੇ ਅਸੀਂ ਇਹਦੇ ਵਿੱਚੋਂ, ਕਿਉਂਕਿ ਮੈਂ ਰੈੱਡ ਮੈਰੂਨ ਕਲਰ ਪਿਕ ਕੀਤਾ ਸੀ, ਉਸੇ ਕਲਰ ਦੀ ਅਸੀਂ ਪਾਈਪਿੰਗ ਦਿੱਤੀ ਹੈ। ਔਰ ਸਾਡੀ ਸਲਵਾਰ ਵੀ ਜਿਹੜੀ ਹੈ ਉਹ ਇਹਦੇ ਨਾਲ ਬਹੁਤ ਸੋਹਣੀ ਲੱਗ ਰਹੀ ਹੈ ਮੈਰੂਨ ਕਲਰ ਦੀ। ਸੂਟ ਦਾ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ ਔਰ ਜਿਹੜਾ ਇਹਦਾ ਦੁਪੱਟਾ ਹੈ, ਪ੍ਰਿੰਟਡ ਦੁਪੱਟਾ ਹੈ ਔਰ ਦੁਪੱਟੇ ਦੇ ਉੱਪਰ ਵੀ ਅਸੀਂ ਇਸ ਤਰ੍ਹਾਂ ਕਰਕੇ ਸਕੈਲਪਿੰਗ ਕਰ ਦਿੱਤੀ ਹੈ। ਤੁਸੀਂ ਦੇਖੋ, ਬਹੁਤ ਹੀ ਸਿੰਪਲ ਜਿਹਾ ਪ੍ਰਿੰਟਡ ਸੂਟ ਹੈ। ਅਗਰ ਇਸੇ ਤਰ੍ਹਾਂ ਸਟਿਚ ਕੀਤਾ ਜਾਂਦਾ ਤਾਂ ਉਨੀ ਸੋਹਣੀ ਲੁੱਕ ਨਹੀਂ ਸੀ ਆਉਣੀ। ਸਿਰਫ ਅਸੀਂ ਗਲੇ ਦੇ ਔਰ ਬਾਹਾਂ ਦੇ ਉੱਪਰ ਹਲਕਾ ਜਿਹਾ ਵਰਕ ਕਰਕੇ ਔਰ ਦੁਪੱਟਾ ਜਿਹੜਾ ਹੈ ਉਹਦੇ ਉੱਪਰ ਸਕੈਲਪਿੰਗ ਕਰਕੇ ਇਹਦੀ ਲੁੱਕ ਜਿਹੜੀ ਬਿਲਕੁਲ ਡਿਫਰੈਂਟ ਹੋ ਗਈ ਹੈ। ਸੂਟਾਂ ਦੇ ਜਿਹੜੇ ਕਲਰ ਕੰਬੀਨੇਸ਼ਨ ਕਿਸ ਤਰ੍ਹਾਂ ਬਣਾਏ ਜਾਣ, ਜਿਸ ਤਰ੍ਹਾਂ ਕਿ ਇਹ ਸੂਟ ਦਾ ਕਲਰ ਲਾਈਟ ਸੀ, ਉਹਦੇ ਉੱਪਰ ਜਿਹੜੀ ਪ੍ਰਿੰਟ ਸੀਗਾ ਉਹ ਵੀ ਲਾਈਟ ਕਲਰ ਦਾ ਹੀ ਸੀ। ਸੋ ਇਹਦੇ ਵਿੱਚੋਂ ਅਸੀਂ ਲਾਈਟ ਐਂਡ ਡਾਰਕ ਦਾ ਅਗਰ ਕੰਬੀਨੇਸ਼ਨ ਬਣਾਈਏ ਤਾਂ ਸੂਟ ਬਹੁਤ ਸੋਹਣਾ ਬਣਦੇ ਆ। ਹਰ ਫਲਾਵਰ ਦੇ ਸੈਂਟਰ ਦੇ ਵਿੱਚ ਮੈਰੂਨ ਕਲਰ ਸੀ, ਸੋ ਉਸ ਕਲਰ ਦੀ ਅਗਰ ਅਸੀਂ ਬਾਟਮ ਇਹਨਾਂ ਐਡ ਕੀਤੀ ਹੈ ਤਾਂ ਇਹ Embroidery ਕਾਫੀ ਜ਼ਿਆਦਾ ਹਾਈਲਾਈਟ ਹੋ ਕੇ ਆਈ ਹੈ। ਸੋ ਲੁੱਕ ਬਹੁਤ ਸੋਹਣੀ ਆਈ ਹੈ। ਤੁਹਾਨੂੰ ਕਿੱਦਾਂ ਦੀ ਲੱਗੀ ਜਰੂਰ ਦੱਸਿਓ। ਇਹ ਜਿਹੜੀ ਅਨਾਰਕਲੀ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਮਸਲਿਨ ਦੇ ਵਿੱਚ ਔਰ ਇਹ ਵਾਲੀ ਅਨਾਰਕਲੀ ਨੂੰ ਅਸੀਂ ਰੈਡੀ ਕੀਤਾ ਹੈ ਇੱਥੇ ਯੋਕ ਦੇ ਉੱਪਰ ਪਲੀਟਸ ਪਾ ਕੇ। ਨੈਕ ਦੇ ਉੱਪਰ ਪੋਟਲੀ ਬਟਨਸ ਦਿੱਤੇ ਨੇ। ਪ੍ਰਿੰਟ ਬਹੁਤ ਪਿਆਰਾ ਹੈ ਔਰ ਸੇਮ ਪ੍ਰਿੰਟ ਤੁਹਾਨੂੰ ਮਿਲ ਸਕਦਾ ਹੈ। ਔਰ ਇਹਦੇ ਵਾਸਤੇ ਫਿਨਿਸ਼ਿੰਗ ਲਈ ਅਸੀਂ ਯੂਜ਼ ਕੀਤੀ ਹੈ Lace ਬਾਹਾਂ ਦੇ ਉੱਪਰ। ਸੇਮ ਇਸੇ ਤਰ੍ਹਾਂ ਹੀ Lace ਜਿਹੜੀ ਹੈ ਉਹ ਅਸੀਂ ਘੇਰੇ ਤੇ ਵੀ ਦਿੱਤੀ ਹੈ। ਔਰ ਇਹ ਜਿਹੜੀ ਫਰੋਕ ਹੈ, ਇਹਦਾ ਜਿਹੜਾ ਫਲੇਅਰ ਹੈ ਉਹ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਫਲੇਅਰ ਵਾਲੀ ਫਰੋਕ ਜਿਹੜੀ ਆ ਉਹ ਅਸੀਂ ਰੈਡੀ ਕੀਤੀ ਹੈ। ਇਸ ਲੁੱਕ ਬਹੁਤ ਸੋਹਣੀ ਆਉਂਦੀ ਹੈ। ਔਰ ਨਾਲ ਅਸੀਂ ਰੈਡੀ ਕੀਤੀ ਹੈ ਇਹਦੇ ਸਲਵਾਰ ਔਰ ਜਿਹੜੇ ਸਲਵਾਰ ਦੇ ਪੌਂਚੇ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਬਲੈਕ ਕਲਰ ਦਾ ਪੈਚ ਲਗਾ ਕੇ ਫਰੋਕ ਦੇ ਹੀ ਸਾਰੇ ਕਲਰਸ ਚੁੱਕ ਕੇ ਅਸੀਂ ਇਹਦੇ ਉੱਪਰ ਐਮਬ੍ਰਾਇਡਰੀ ਕਰ ਦਿੱਤੀ ਹੈ ਔਰ ਇਸ ਤਰ੍ਹਾਂ ਕਰਕੇ ਪੌਂਚਿਆਂ ਦੇ ਨੀਚੇ ਵੀ Lace ਲਗਾ ਦਿੱਤੀ ਹੈ। ਸੋ ਲੁੱਕ ਬਹੁਤ ਸੋਹਣੀ ਲੱਗ ਰਹੀ ਹੈ। ਜਿਹੜਾ ਇਹਦਾ ਦੁਪੱਟਾ ਆ, ਦੁਪੱਟਾ ਅਸੀਂ ਰੈਡੀ ਕੀਤਾ ਹੈ ਬੇਸ ਕਲਰ ਦਾ। ਦੁਪੱਟੇ ਦੇ ਉੱਪਰ ਵੀ ਸੇਮ ਬਲੈਕ ਕਲਰ ਦੀ ਹੀ Lace ਲਗਾ ਦਿੱਤੀ ਹੈ। ਫਰੋਕ ਦੇ ਨਾਲ ਸਲਵਾਰ ਕਾਫੀ ਅੱਛੀ ਲੱਗਦੀ ਹੈ। ਇਹਨੂੰ ਵੀ ਅਸੀਂ ਹੋਰ ਵੀ ਕਲਰਸ ਜਾਂ ਪ੍ਰਿੰਟਸ ਦੇ ਵਿੱਚ ਵੀ ਤੁਸੀਂ ਰੈਡੀ ਕਰਾਉਂਗੇ ਨਾ, ਇਹ ਵਾਲਾ ਜਿਹੜਾ ਕੰਬੀਨੇਸ਼ਨ ਹੈ ਉਹ ਬਹੁਤ ਪਿਆਰਾ ਲੱਗਦਾ ਹੈ ਸਲਵਾਰ ਔਰ ਫਰੋਕ ਦਾ। ਸੋ ਤੁਹਾਨੂੰ ਇਹ ਕਿਦਾਂ ਦਾ ਲੱਗਿਆ, ਜਰੂਰ ਦੱਸਿਓ। ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਮਸਲਿਨ ਦੇ ਵਿੱਚ ਔਰ ਬਹੁਤ ਹੀ ਪਿਆਰਾ ਜਿਹਾ ਗ੍ਰੇ ਕਲਰ ਦਾ ਸਾਡਾ ਸੂਟ ਹੈ ਔਰ ਪ੍ਰਿੰਟ ਬਹੁਤ ਸੋਹਣਾ ਹੈ। ਇਹਦੇ ਵਿੱਚ ਅਸੀਂ ਇਹਦੇ ਪ੍ਰਿੰਟ ਦੇ ਵਿੱਚ Embroidery ਨੂੰ ਹਾਈਲਾਈਟ ਕਰਨ ਵਾਸਤੇ ਅਸੀਂ ਇਹਦੇ ਵਿੱਚ ਹੌਟ ਪਿੰਕ, ਆਫ ਵਾਈਟ ਤੇ ਔਰੇਂਜ ਤਿੰਨ ਸ਼ੇਡਸ ਯੂਜ਼ ਕੀਤੇ ਨੇ ਔਰ ਘੇਰੇ ਦੇ ਜਿਹੜੇ ਫਲਾਵਰ ਸੀਗੇ ਉਹਨਾਂ ਨੂੰ ਅਸੀਂ ਹਾਈਲਾਈਟ ਕਰ ਦਿੱਤਾ। ਬਹੁਤ ਸੋਹਣਾ ਵਰਕ ਜਿਹੜਾ ਇੱਥੇ ਹੋਇਆ, ਲਾਈਟ ਵਰਕ ਹੈ ਪਰ ਬਹੁਤ ਸੋਹਣੇ ਫਲਾਵਰਸ ਲੱਗ ਰਹੇ ਨੇ। ਇਹਨਾਂ ਹੀ ਕਲਰਸ ਵਿੱਚੋਂ ਕਲਰ ਚੁੱਕ ਕੇ ਅਸੀਂ ਜਿਹੜੀਆਂ ਬਾਹਾਂ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਕਰਕੇ ਇੱਕ ਬੇਲ ਬਣਾ ਦਿੱਤੀ ਹੈ। ਗਲੇ ਦੇ ਉੱਪਰ ਇੱਕ ਕੱਟ ਪਾ ਕੇ ਇੱਕ ਸਿੰਗਲ ਬਟਨ ਦਿੱਤਾ ਹੋਇਆ। ਇਹ ਵਾਲਾ ਗਲਾ ਵੀ ਬਹੁਤ ਸੋਹਣਾ ਲੱਗਦਾ ਹੈ ਔਰ ਚਾਕਾਂ ਦੇ ਉੱਪਰ ਅਸੀਂ ਪਾਈਪਿੰਗ ਜਿਹੜੀ ਹੈ ਉਹ ਹੌਟ ਪਿੰਕ ਦੀ ਦਿੱਤੀ ਹੈ। ਨਾਲ ਰੈਡੀ ਕੀਤੀ ਹੈ ਅਸੀਂ ਸਲਵਾਰ। ਜਿਹੜਾ ਅਸੀਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੈ ਉਹ ਬਹੁਤ ਸੋਹਣਾ ਬਣਿਆ ਦੁਪੱਟਾ। ਬੇਸ ਕਲਰ ਦਾ ਦੁਪੱਟਾ ਰੈਡੀ ਕਰਕੇ ਉਹਦੇ ਉੱਪਰ ਅਸੀਂ ਹੌਟ ਪਿੰਕ ਕਲਰ ਦੇ ਨਾਲ ਇਸ ਤਰ੍ਹਾਂ ਕਰਕੇ ਸਕੈਲਪਿੰਗ ਕਰ ਦਿੱਤੀ ਹੈ। ਸੋ ਬਹੁਤ ਸੋਹਣਾ ਸੂਟ ਹੈ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰੇ ਨੇ। ਸੋ ਤੁਹਾਨੂੰ ਕਿੱਦਾਂ ਦਾ ਲੱਗਾ ਜਰੂਰ ਦੱਸਿਓ। ਇਹ ਵਾਲਾ ਪ੍ਰਿੰਟ ਅਗਰ ਤੁਸੀਂ ਸੇਮ ਚਾਹੁੰਦੇ ਹੋ ਤਾਂ ਸਾਡੇ ਕੋਲ ਇਹ ਪ੍ਰਿੰਟ ਅਵੇਲੇਬਲ ਹੈਗਾ।
ਅੱਜ ਦੀ ਆਊਟਫਿਟ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਜਰੂਰ ਦੱਸਿਓ। ਇੰਸਟਾਗ੍ਰਾਮ ਦੀ ਆਈਡੀ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਹੀ ਹੋਏਗੀ, ਉੱਥੇ ਜਾ ਕੇ ਫੋਲੋ ਕਰ ਲੈਣਾ। ਵੀਡੀਓ ਚੰਗੀ ਲੱਗੇ, ਲਾਈਕ ਐਂਡ ਸ਼ੇਅਰ ਕਰਨਾ। ਜਿਹੜੀ ਡਰੈਸ ਦੀ ਪ੍ਰਿੰਟਿੰਗ ਸੀਗੀ, ਅਗਰ ਤੁਸੀਂ ਉਹ ਆਰਡਰ ਕਰਨਾ ਚਾਹੋਗੇ ਤਾਂ ਅਸੀਂ ਇੱਕ ਮਹੀਨੇ ਦੇ ਵਿੱਚ ਉਹਦਾ ਜਿਹੜਾ ਪ੍ਰਿੰਟ ਹੈ ਕਸਟਮਾਈਜ਼ ਹੋ ਕੇ ਰੈਡੀ ਕਰ ਦਿਆਂਗੇ, ਲੇਕਿਨ ਉਹ ਕਸਟਮਾਈਜੇਸ਼ਨ ਜਿਹੜੀ ਹੈ ਉਹ ਇੱਕ ਸੂਟ ਲਈ ਨਹੀਂ ਹੋਏਗੀ, ਇੱਕ ਡਰੈਸ ਲਈ ਕਸਟਮਾਈਜੇਸ਼ਨ ਹੋਏਗੀ। ਫਿਰ ਮਿਲਾਂਗੇ ਇਸੇ ਤਰ੍ਹਾਂ ਦੀ ਚੰਗੀ ਜੀ ਵੀਡੀਓ ਦੇ ਨਾਲ। ਤਦ ਤੱਕ ਲਈ take care yourself and your family. ਧੰਨਵਾਦ।